ਭਗਵੰਤ ਮਾਨ ਜੀ ਕੰਮ ਬੜੇ ਵਧੀਆ ਕਰ ਰਹੇ ਨੇ। ਇੱਕ ਤਾਂ ਪਹਿਲੀ ਗੱਲ ਤਾਂ ਦੇਖੋ, ਇੰਨੇ ਚਿਰ ਤੋਂ ਬਿਜਲੀ ਦੇ ਬਿੱਲ ਨਹੀਂ ਆਏ, ਬੱਚੇ ਉੱਠ ਰਹੇ ਆ, ਨਸ਼ਿਆਂ ਨੂੰ ਤੁਰੇ ਆ, ਉਹਨਾਂ ਨੂੰ ਨੱਥ ਪਾ ਰਹੇ ਆ ਨਸ਼ਿਆਂ ਨੂੰ।
ਪੰਜਾਬ ਸਰਕਾਰ ਨੂੰ ਜੀ 10 ਚੋਂ ਕਿੰਨੇ ਨੰਬਰ ਦੇਣੇ ਚਾਹੋਗੇ?
ਅਸੀਂ 10 ਚੋਂ 12 ਨੰਬਰ ਦੇਣੇ ਚਾਹੁੰਦੇ ਆ ਜੀ।
ਹਾਂਜੀ, ਹੋ ਰਹੇ ਆ ਗਰਾਊਂਡ ਲੈਵਲ ਤੇ ਕੰਮ, ਬਹੁਤ ਵਧੀਆ ਕਰ ਰਹੀ ਹੈ ਸਰਕਾਰ। ਨਸ਼ਾ ਮੁਕਤੀ ਜਿਹੜਾ ਮੋਰਚਾ ਚੱਲਿਆ ਵਾ, ਬਹੁਤ ਵਧੀਆ ਚਲਾਇਆ ਇਹਨਾਂ ਨੇ, ਮਤਲਬ ਕਿ ਹੁਣ ਘਟ ਰਿਹਾ ਲੈਵਲ ਅੱਗੇ ਨਾਲੋਂ।
ਜੋ ਸਾਡੇ ਕੋਲ ਚੀਜ਼ ਹੈਗੀ ਹੈ, ਜੇ ਸਾਡੇ ਕੋਲ ਵਧੇਗੀ ਫੇਰ ਹੀ ਅਸੀਂ ਦਵਾਂਗੇ। ਜੇ ਸਾਡਾ ਹੀ ਨਹੀਂ ਪੂਰਾ ਹੋ ਰਿਹਾ ਪੰਜਾਬ ਦਾ ਪਾਣੀ, ਤੇ ਅਸੀਂ ਨਾਲ ਦੇ ਨੂੰ ਕਿਉਂ ਦਈਏ? ਤੇ ਇਸ ਹਿਸਾਬ ਨਾਲ, ਮੇਰੇ ਹਿਸਾਬ ਨਾਲ ਮਾਨ ਸਰਕਾਰ ਬਿਲਕੁਲ ਸਹੀ ਕਰ ਰਹੀ ਹੈ।
ਵਧੀਆ ਕਿਸਾਨਾਂ ਦਾ ਬਿੱਲ ਦਾ ਜਿਹੜਾ ਕੀਤਾ ਇਹਨਾਂ ਨੇ ਗਰੀਬਾਂ ਵਾਸਤੇ, ਬਿੱਲ ਦਾ ਤਾਂ ਬਹੁਤ ਵਧੀਆ, ਕਿਸੇ ਦਾ ਬਿੱਲ ਜ਼ੀਰੋ ਹੀ ਆ ਰਿਹਾ ਲਗਭਗ ਸਾਰੇ ਦਾ। ਬਾਕੀ ਹੁਣ ਨਸ਼ਿਆਂ ਦੇ ਉੱਤੇ ਵੀ ਇਹਨਾਂ ਨੇ ਕਾਫੀ ਲਗਾਮ ਲਗਾਈ ਆ।
ਮੈਂ ਕਹਿੰਦਾ ਜੇ ਕਰਪਟ ਕਿਸੇ ਵੀ ਪਾਰਟੀ ਦਾ, ਭਾਵੇਂ ਆਮ ਦਾ ਹੈ ਜਾਂ ਕਿਸੇ ਕਾਂਗਰਸ ਪਾਰਟੀ ਦਾ ਵਿਧਾਇਕ ਹੈ, ਮੇਰੇ ਹਿਸਾਬ ਦੇ ਨਾਲ ਕੋਈ ਅਫਸਰ ਹੈ, ਉਹਦੇ ਉੱਪਰ ਪ੍ਰੋਪਰ ਐਕਸ਼ਨ ਲੈਣਾ ਚਾਹੀਦਾ ਹੈ। ਲਿੱਤਾ ਹੈ, ਬਹੁਤ ਵਧੀਆ ਕੀਤਾ ਹੈ। ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਅਫਸਰਾਂ ਨੂੰ, ਵਿਧਾਇਕਾਂ ਨੂੰ, ਸਾਰਿਆਂ ਨੂੰ ਨਸੀਹਤ ਮਿਲੇਗੀ ਕਿ ਅਸੀਂ ਸਹੀ ਤਰੀਕੇ ਨਾਲ ਕੰਮ ਕਰੀਏ ਤੇ ਇਦਾਂ ਕਰਪਸ਼ਨ ਨਾ ਕਰੀਏ।
ਪੰਜਾਬ ਸਰਕਾਰ ਜੋ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੀ ਹੈ, ਉਹ ਸ਼ਲਾਘਾਯੋਗ ਕਦਮ ਹੈ। ਉਹਨੂੰ ਅਸੀਂ ਉਹਦਾ ਪੂਰਾ ਸਪੋਰਟ ਕਰਦੇ ਹਾਂ। ਨਸ਼ਿਆਂ ਤੋਂ ਬਚਾਉਣ ਲਈ ਸਰਕਾਰ ਨੇ ਗੇਮਾਂ ਵੱਲ ਵੀ ਬੱਚਿਆਂ ਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ ਹੈ, ਤੋ ਇਹ ਸਭ ਤੋਂ ਵਧੀਆ ਚੀਜ਼ ਪੰਜਾਬ ਗਵਰਨਮੈਂਟ ਦੀ ਹੈ।
ਬਹੁਤ ਧੰਨਵਾਦ ਕਰਨਾ ਚਾਹੁੰਦੇ, ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦੇ ਭਗਵੰਤ ਮਾਨ ਜੀ ਦਾ, ਬਹੁਤ ਵਧੀਆ ਕੰਮ ਕਰ ਰਹੇ ਨੇ।